ਪਰਵਾਸੀ ਭਾਰਤੀ ਮਾਮਲੇ ਬਾਰੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਨੇ ਦੱਸਿਆ ਕਿ ਹਾਲ ਹੀ ਵਿੱਚ ਅਮਰੀਕਾ ਤੋਂ ਰਿਪੋਰਟ ਹੋਏ ਪੰਜਾਬੀਆਂ ਦੀਆਂ ਸ਼ਿਕਾਇਤਾਂ ਉੱਪਰ 15 ਟਰੈਵਲ ਏਜੰਟਾ ਖਿਲਾਫ ਕੇਸ ਦਰਜ ਕੀਤੇ ਗਏ ਹਨ ਜਿਨ੍ਹਾਂ ਵਿੱਚੋਂ 3 ਟਰੈਵਲ ਏਜੰਟਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਬਾਕੀਆਂ ਦੀ ਪਾਲ ਵਿੱਚ ਵੀ ਪੁਲਿਸ ਉਹਨਾਂ ਦੇ ਦਫ਼ਤਰਾਂ ਜਾਂ ਘਰਾਂ ਵਿੱਚ ਛਾਪੇਮਾਰੀ ਕਰ ਰਹੀ ਹੈ ਸਰਦਾਰ ਢਾਲੀਵਾਲ ਨੇ ਮਨੁੱਖੀ ਤਸਕਰੀ ਵਿੱਚ ਲੱਗੇ ਏਜੰਟਾਂ ਨੂੰ ਚੇਤਾਵਨੀ ਦਿੱਂਦਿਆ ਕਿ ਪੰਜਾਬ ਸਰਕਾਰ ਅਜੇਹਾ ਕਿਲੌਣਾ ਜੁਰਮ ਹੋ ਨਹੀਂ ਦਵੇਗੀ ਅਤੇ ਜੋ ਵੀ ਇਹ ਗੈਰ ਕਾਨੂੰਨੀ ਕੰਮ ਕਰੇਗਾ ਉਸ ਨੂੰ ਸਜ਼ਾ ਭੁਗਤਨੀ ਪਵੇਗੀ ਜਿਹੜਾ ਪਿਛਲੇ ਕੁਝ ਦਿਨਾਂ ਤੋਂ ਪੰਗਤ ਇੱਕ ਤੋਂ ਦਿੱਤੋਂ ਅਮਰੀਕਾ ਵਿੱਚੋਂ ਆਪਣੇ ਗੈਰ ਕਾਨੂੰਨੀ ਗੈਰ ਨੌਜਵਾਨ ਜਿਹੜੇ ਵਾਪਸ ਆ ਰਹੇ ਉਹਨਾਂ ਦੇ ਦਰਮਿਆਨ ਤੇ ਹੁਣ ਤੱਕ ਜਿਹੜਾ ਸੀ 6 ਤਰੀਕ ਤੋਂ ਲੈ ਕੇ 6 ਫਰਵਰੀ ਤੋਂ ਲੈ ਕੇ ਅੱਜ ਤੱਕ ਜਿਹੜਾ ਅਸੀਂ 15 ਕੇਸ ਜਿਹੜੇ ਆ ਟਰੈਵਲ ਡਾਕਟਰਾਂ ਦੇ ਖਿਲਾਫ ਦਰਜ ਕੀਤੇ ਆ ਉਹ ਤਿੰਨ ਜਿਹੜੇ ਉਹਨਾਂ ਚੋਂ ਅਸੀਂ ਗ੍ਰਿਫਤਾਰ ਵੀ ਕਰਦੇ ਦੂਜਿਆਂ ਦੀ ਅਸੀਂ ਗ੍ਰਿਫਤਾਰੀ ਕਰਦੇ ਉਹਨਾਂ ਦੇ ਦਸਤਾਨ 'ਚ ਉਹ ਥਾਵਾ ਤੇ ਛਾਪੇ ਮਾਰੀ ਸਾਡੀ ਪੁਲਿਸ ਜਿਹੜੀ ਇਕਾਈ ਹੈ ਸੋ ਮੈਂ ਤੁਹਾਨੂੰ ਜਿੰਨੇ ਵੀ ਤੁਸੀਂ ਬਾਹਰੋਂ ਆਏ ਹੋ ਤੇ ਤੁਹਾਨੂੰ ਬੇਨਤੀ ਕਰੂੰਗਾ ਵੱਡੇ ਲੈ ਬਿਗ ਤੁਸੀਂ ਆਓ ਸਾਨੂੰ ਬਿਆਨ ਲਿਖਾਓ ਅਸੀਂ ਟ੍ਰੈਵਲ ਡੇਟਾ ਦੇ ਖਿਲਾਫ ਕਾਰਵਾਈ ਕਰ ਲਈ ਜਿਹੜਾ ਤਿਆਰ ਹੈ ਵੈਸੇ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਹੁਣ ਤੱਕ 22 ਤੋਂ ਲੈ ਕੇ ਜਦੋਂ ਤੋਂ ਸਾਡੀ ਸਰਕਾਰ ਬਣੀ ਹੈ ਜਿਵੇਂ ਤੋਂ ਸਰਕਾਰ ਕੋ ਬੱਚਕ ਮਾਨਜੀ ਦੀ ਸਰਕਾਰ ਬਣੀ ਆ ਹੁਣ ਤੱਕ ਅਸੀਂ 3225 ਕੇਸ ਜਿਹੜੇ ਆ ਟ੍ਰੈਵਲ ਜਟਾਂ ਦੇ ਖਿਲਾਫ ਜਿਹੜੇ ਰਜਿਸਟਰ ਕੀਤੇ ਆ ਔਰ ਬਹੁਤ ਸਾਰੇ ਬੰਦੇ ਇੰਨਾ ਚੋਂ ਜੇਲ੍ਹ ਚ ਗਏ ਆ ਸੋ ਅਸੀਂ ਹਰ ਪੱਖੋਂ ਜਿਹੜਾ ਵੀ ਗੈਰ ਕਾਨੂੰਨੀ ਧੰਦਾ ਕਰਦਾ ਪੰਜਾਬ ਦੇ ਵਿੱਚ ਉਹਦੇ ਖਿਲਾਫ ਜਿਹੜਾ ਕਾਰਵਾਈ ਕਰਨੀ ਤਤਪਦੇ ਆ ਪਰ ਤੁਹਾਡਾ ਸਹਿਯੋਗ ਚਾਹੀਦਾ ਤੁਹਾਡੇ ਸਹਿਯੋਗ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ